ਜਿਵੇਂ ਕਿ ਤੁਹਾਨੂੰ ਪਤਾ ਕਿ ਪਿਛਲੇ ਦਿਨੀਂ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਆ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜਿਹੜੀ ਵਾਪਰੀ ਸੀਗੀ, ਜਿਹਦੇ ਵਿੱਚ ਇੱਕ ਆਰਐਸਐਸ ਸਮਰਥਕ ਪਰਿਵਾਰ ਦਾ ਇੱਕ ਜੀ ਆ ਜਿਹਨਾਂ ਦਾ ਕਤਲ ਕੀਤਾ ਗਿਆ ਸੀ, ਨਵੀਨ ਕੁਮਾਰ। ਸੋ ਉਸ ਦੇ ਵਿੱਚ ਜਿਹੜੇ ਅਨਆਇਡੈਂਟੀਫਾਈਡ ਪਹਿਲਾਂ ਸ਼ੂਟਰ ਸੀਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। Firozpur Police under the leadership of SSP Firozpur Sardar Bhupinder Singh ਤੇ ਇਹਨਾਂ ਦੇ ਇੰਟਾਇਰ ਟੀਮ ਨੇ ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਪਹਿਲੂਆਂ ਤੋਂ, ਉਹਦੇ ਵਿੱਚ ਟੈਕਨੀਕਲ ਇਨਪੁਟਸ, ਹਿਊਮਨ ਇੰਟੈਲੀਜੈਂਸ ਤੇ ਸੀਸੀਟੀਵੀ ਜਿਹੜੀ ਹੈਗੀ ਆ ਉਹਨਾਂ ਦੀਆਂ ਫੁਟੇਜ ਵਗੈਰਾ ਖੰਗਾਲ ਕੇ ਇਹਨਾਂ ਸ਼ੂਟਰਸ ਨੂੰ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਔਰ ਉਹਦੇ ਵਿੱਚ ਬੜੀ ਵਧੀਆ ਕਾਮਯਾਬੀ ਹਾਸਲ ਹੋਈ। ਉਹਦੇ ਵਿੱਚ ਪਹਿਲਾਂ ਜਿਹੜੇ ਆਲਰੇਡੀ ਇਹਦੇ ਵਿੱਚ ਇਨਵੋਲਵ ਸੀਗੇ ਸ਼ੂਟਰਸ, ਇੱਕ ਤੇ ਕਾਲੀ ਸੀਗਾ, ਇੱਕ ਬਾਦਲ, ਇੱਕ ਹਰਸ਼, ਇਹ ਸਾਰੇ ਜਿਹੜੇ ਹੈਗੇ ਆ ਇਹਨਾਂ ਦੀਆਂ ਆਇਡੈਂਟੀਫਿਕੇਸ਼ਨਸ ਹੋ ਗਈਆਂ ਸੀਗੀਆਂ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਵਾ ਇਹਨਾਂ ਨੂੰ ਫੜਨ ਵਾਸਤੇ, ਇਹਨਾਂ ਨੂੰ ਕਾਬੂ ਕਰਨ ਵਾਸਤੇ ਕਈ ਪਾਰਟਸ ਸਟੇਟ ਦੇ, ਸਟੇਟ ਤੋਂ ਬਾਹਰ ਅਸੀਂ ਰੇਡ ਕੀਤੇ ਤਾਂ ਉਹਦੇ 'ਚ ਸਾਨੂੰ ਕਾਮਯਾਬੀ ਹਾਸਲ ਹੋਈ। ਇੱਕ ਹਰਸ਼ ਤੇ ਇੱਕ ਕਾਲੀ ਨਾਂ ਦਾ ਜਿਹੜਾ ਸ਼ੂਟਰ ਸੀ, ਇਹਨਾਂ ਨੂੰ ਪਹਿਲਾਂ ਫੜ ਲਿਆ ਗਿਆ ਸੀ। ਜਿਹੜਾ ਕਾਲੀ ਨਾਂ ਦਾ ਸੀਗਾ ਸ਼ੂਟਰ, ਇਹਦੇ ਨਾਲ ਵੀ ਪੁਲਿਸ ਦਾ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਤੇ ਇਹਦੇ ਲੱਤ ਦੇ ਵਿੱਚ ਗਨ ਸ਼ਾਟਸ ਲੱਗੀਆਂ ਸੀ। ਸੋ ਉਹਦੇ 'ਚ ਵੀ ਇੱਕ ਵੱਖਰਾ ਮੁਕੱਦਮਾ ਜਿਹੜਾ ਹੈਗਾ ਅਸਲਾ ਐਕਟ, ਆਰਮਸ ਐਕਟ ਦੇ ਤਹਿਤ ਤੇ 307 ਦੇ ਤਹਿਤ ਦਰਜ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜਾ ਮੇਨ ਸ਼ੂਟਰ ਸੀਗਾ ਬਾਦਲ ਨਾਂ ਦਾ, ਇਹਨੂੰ ਜਿਹੜਾ ਹੈਗਾ ਵਾ ਕੱਲ੍ਹ ਜਿਹੜੀ ਸਾਡੇ ਕੋਲ ਇੱਕ ਬਹੁਤ ਪੁਖਤਾ ਜਿਹੜੀ ਇਨਫੋਰਮੇਸ਼ਨ ਸੀਗੀ, ਤਾਂ ਇਹਨੂੰ ਜੀਰੇ ਜਿਹੜਾ ਹੈਗਾ ਵਾ ਇੱਕ ਸਾਨੂੰ ਪਤਾ ਲੱਗਾ ਵੀ ਇਹ ਕਿਤੇ ਟਰੈਵਲ ਕਰ ਰਿਹਾ ਔਰ ਇਹਦਾ ਐਸਕੇਪ ਕਰਨ ਦਾ ਜਿਹੜਾ ਹੈਗਾ ਸਟੇਟ ਤੋਂ ਉਹ ਵੀ ਇਨਫੋਰਮੇਸ਼ਨ ਸਾਡੇ ਕੋਲ ਸੀਗੀ, ਤਾਂ ਇਹਨੂੰ ਉੱਥੇ ਜੀਰਿਓਂ ਕਾਬੂ ਕੀਤਾ ਗਿਆ ਸਾਡੀ ਇੱਕ ਟੀਮ ਵੱਲੋਂ। ਸੋ ਉਸ ਤੋਂ ਬਾਅਦ ਜਦੋਂ ਕੱਲ੍ਹ ਇਹਨੂੰ 26 ਨੂੰ ਇਹਦੀ ਗ੍ਰਿਫਤਾਰੀ ਪਾਈ ਗਈ, ਫਰਦਰ ਜਿਹੜੀ ਇਹਦੀ ਪੁੱਛਗਿੱਛ ਕੀਤੀ ਗਈ, ਉਹਦੇ ਵਿੱਚ ਇਹਨੇ ਸਾਨੂੰ ਜਿਹੜਾ ਹੈਗਾ ਜਾਣਕਾਰੀ ਦਿੱਤੀ ਵੀ ਇਹਦੇ ਨਾਲ ਦੇ ਦੋ ਬੰਦੇ ਜਿਹੜੇ ਸ਼ੂਟਰਸ ਹੈਗੇ ਆ, ਉਹ ਫਾਜ਼ਿਲਕਾ ਏਰੀਏ ਦੇ ਵਿੱਚ ਇੱਕ ਪਿੰਡ ਪੈਂਦਾ ਹੈਗਾ ਮਾਮੂ ਜੋਇਆ, ਇੱਥੇ ਉਹਨਾਂ ਨੇ ਇੱਕ ਟਿਕਾਣੇ ਤੇ ਜਿਹੜਾ ਹੈਗਾ ਇਹਨੂੰ ਬੁਲਾਇਆ ਸੀ। ਉਹਨਾਂ ਕੋਲ ਗੱਡੀ ਵਗੈਰਾ ਵੀ ਲੈ ਕੇ ਆਉਣੀ ਸੀ ਤਾਂ ਉੱਥੋਂ ਇਹਨਾਂ ਨੇ ਇਹਨੂੰ ਰਾਜਸਥਾਨ ਕ੍ਰਾਸ ਕਰਾਉਣਾ ਸੀਗਾ। ਸੋ ਉਹ ਸਾਰੀ ਜਿਹੜੀ ਇਨਫੋਰਮੇਸ਼ਨ, ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਰੇਡਿੰਗ ਪਾਰਟੀਆਂ ਇਹਦੀ ਨਿਸ਼ਾਨਦੇਹੀ ਦੇ ਉੱਤੇ ਗਈਆਂ, ਜਿੱਥੇ ਜਦੋਂ police parties under the led by Sukhwinder Singh, DSP City and DSP D Firozpur, ਉੱਥੇ ਜਦੋਂ ਪਹੁੰਚ ਕੇ ਉਹਨਾਂ ਨੇ ਰੇਡ ਕੀਤਾ ਤਾਂ ਜਿਹੜੇ ਉੱਥੇ ਇਹਦੇ ਸਾਥੀ ਸੀਗੇ, ਕਿਉਂਕਿ ਸੁਬਾਹ ਧੁੰਦ ਬਹੁਤ ਜ਼ਿਆਦਾ ਸੀਗਾ, 5, 5:30 ਵਜੇ ਦੀਆਂ ਗੱਲਾਂ ਨੇ, ਤਾਂ ਉਦੋਂ ਇਹਨਾਂ ਨੇ ਜਿਹੜਾ ਹੈਗਾ ਵਾ ਪੁਲਿਸ ਦੇ ਉੱਤੇ ਅੰਧਾ ਧੁੰਦ ਫਾਇਰਿੰਗ ਕੀਤੀ। ਪੁਲਿਸ ਨੇ ਇਹਨਾਂ ਨੂੰ ਅਗਾਹ ਵੀ ਕੀਤਾ, ਪਰ ਇਹਨਾਂ ਨੇ ਫਾਇਰਿੰਗ ਜਿਹੜੀ ਆ ਉਹ ਕਰਨੋਂ ਇਹ ਨਹੀਂ ਰੁਕੇ, ਤਾਂ ਜਵਾਬੀ ਬਚਾਅ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ। ਪੁਲਿਸ ਦੀ ਫਾਇਰਿੰਗ ਦੇ ਵਿੱਚ ਸਾਡਾ ਇੱਕ ਜਵਾਨ ਬਲੌਰ ਸਿੰਘ ਹੈੱਡ ਕਾਂਸਟੇਬਲ ਜ਼ਖਮੀ ਹੋਇਆ ਤੇ ਇੱਕ ਇਹ ਜਿਹੜਾ ਸ਼ੂਟਰ ਆ ਬਾਦਲ, ਇਹ ਵੀ ਜ਼ਖਮੀ ਹੋਇਆ। ਫਿਰ ਇਮੀਡੀਏਟਲੀ ਇਹਨਾਂ ਨੂੰ ਜਿਹੜਾ ਹੈਗਾ ਦੋਵਾਂ ਜ਼ਖਮੀਆਂ ਨੂੰ ਅਸੀਂ ਸਿਵਲ ਹਸਪੀਟਲ ਫਾਜ਼ਿਲਕਾ ਜਿਹੜਾ ਉਹ ਇਹਨਾਂ ਦੀ ਟਰੀਟਮੈਂਟ ਵਾਸਤੇ ਪਹੁੰਚਾਇਆ ਗਿਆ, ਜਿੱਥੇ ਕਰੀਬ ਜਿਹੜਾ ਹੈਗਾ ਵਾ 40-45 ਮਿੰਟ ਦੇ ਉੱਤੇ ਇਹਦਾ ਇਲਾਜ ਕਰਦੇ ਹੋਏ, ਇਲਾਜ ਦੌਰਾਨ ਜਿਹੜੀ ਹੈਗੀ ਆ, ਜਿਹੜਾ ਬਾਦਲ ਆ ਸ਼ੂਟਰ, ਇਹਦੀ ਡੈਥ ਹੋ ਗਈ। ਸੋ ਇਹਦੇ ਜਿਹੜਾ ਮੌਕੇ ਤੇ ਉੱਤੇ ਆ ਉਹ ਕਾਫੀ ਖਾਲੀ ਖੋਲ ਵੀ ਮਿਲੇ, ਜਿਨ੍ਹਾਂ ਦੇ ਵਿੱਚੋਂ 11 ਰੌਂਦ ਜਿਹੜੇ ਹੈਗੇ ਆ ਖਾਲੀ ਖੋਲ ਜਿਹੜੇ ਆ ਉਹ ਪੁਲਿਸ ਵੱਲੋਂ ਫਾਇਰ ਕੀਤੇ ਗਏ, ਸੌਰੀ, ਇਹਨਾਂ ਵੱਲੋਂ ਫਾਇਰ ਕੀਤੇ ਗਏ ਜਿਹੜੇ ਅਣਪਛਾਤੇ ਬੰਦੇ ਸੀ, ਤੇ ਨੌ ਫਾਇਰ ਜਿਹੜੇ ਪੁਲਿਸ ਪਾਰਟੀ ਨੇ ਕੀਤੇ ਆਪਣੇ ਬਚਾਅ ਦੇ ਵਿੱਚ। ਸੋ ਮੌਕੇ ਦੇ ਉੱਤੇ ਸਾਨੂੰ ਇੱਕ ਪਿਸਟਲ 30 ਬੋਰ ਦਾ ਔਰ ਇੱਕ ਪਿਸਟਲ 32 ਬੋਰ ਦਾ, ਇਹ ਸਾਨੂੰ ਉੱਥੇ ਰਿਕਵਰ ਹੋਏ ਆ। ਰੈਸਟ ਆਫ ਦੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਆ ਔਰ ਹੋਰ ਵੀ ਜਿਹੜੇ ਇਹਦੇ ਵਿੱਚ ਬੰਦੇ ਇਨਵੋਲਵ ਹੈਗੇ ਆ ਉਹ ਸਾਨੂੰ ਆਇਡੈਂਟੀਫਾਈ ਹੋ ਚੁੱਕੇ ਆ ਔਰ ਸਾਡੀਆਂ ਜਿਹੜੀਆਂ ਪਾਰਟੀਆਂ ਤੇ ਸਾਡਾ ਜਿਹੜਾ ਉਹਨਾਂ ਦੇ ਉੱਤੇ ਕੰਮ ਉਹ ਚੱਲ ਰਿਹਾ ਤੇ ਜਲਦੀ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਤੇ ਉਹਨਾਂ ਦੇ ਉੱਤੇ ਵੀ ਜੋ ਵੀ ਉਹਨਾਂ ਦੀ ਜਿੰਨੀ ਵੀ ਉਹਨਾਂ ਦੀ ਮਤਲਬ ਉਹਨਾਂ ਨੇ ਕਾਰਵਾਈ ਕੀਤੀ ਹੈ ਇਸ ਮਰਡਰ ਦੇ ਵਿੱਚ, ਜੋ ਜੋ ਵੀ ਉਹਨਾਂ ਦਾ ਕਸੂਰ ਹੈਗਾ, ਉਸ ਮੁਤਾਬਕ ਉਹਨਾਂ ਤੇ ਜਿਹੜੀ ਹੈਗੀ ਆ ਉਹ ਕਾਰਵਾਈ ਕਰਕੇ ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਐਵੀਡੈਂਸ ਲਿਆ ਕੇ ਉਹਨਾਂ ਨੂੰ ਸਜ਼ਾਵਾਂ ਦਵਾਈਆਂ ਜਾਣਗੀਆਂ।
ਲਾਇਸੈਂਸਿੰਗ ਨੇ ਜਾਂ
ਨਜਾਇਜ਼ ਜੀ, ਨਜਾਇਜ਼, ਇਲੀਗਲ ਵੈਪਨਸ।
ਸਰ, ਉਹ ਅਸਲਾ ਹੋ ਗਿਆ ਰਿਕਵਰ ਜੀ, ਜਿਹਦੇ ਨਾਲ ਉਦੋਂ ਸ਼ੂਟ ਕੀਤਾ ਨਵੀਨ ਅਰੋੜੇ ਨੂੰ ਜੀ?
ਜਿਹੜਾ ਸਾਨੂੰ 32 ਬੋਰ ਦਾ ਪਿਸਟਲ ਮਿਲਿਆ ਨਾ ਜੀ, ਉਹਨੂੰ ਅਸੀਂ ਮੈਚ ਕਰਨ ਲਈ ਐਫਐਸਐਲ ਭੇਜ ਰਹੇ ਹਾਂ, ਕਿਉਂਕਿ ਜਿਹੜਾ ਨਵੀਨ ਕੁਮਾਰ ਹੋਣਾਂ ਦੇ ਉੱਤੇ ਵੈਪਨ ਯੂਜ਼ ਹੋਇਆ .32 ਦਾ, ਮਤਲਬ ਅਸੀਂ ਜਿਹੜੀ ਇਹ 32 ਦਾ ਪਿਸਟਲ ਜਾਂ 30 ਬੋਰ ਦਾ ਪਿਸਟਲ ਮਿਲਿਆ, ਤਾਂ ਅਸੀਂ ਇਹਨੂੰ ਜਿਹੜਾ ਹੈਗਾ ਵਾ ਉਹ ਅੱਖੋਂ ਪਰੋਖੇ ਨਹੀਂ ਕਰ ਸਕਦੇ, ਦਰਕਿਨਾਰ ਨਹੀਂ ਕਰ ਸਕਦੇ। ਹੋ ਸਕਦਾ ਇਹੋ 32 ਬੋਰ ਦਾ, .32 ਬੋਰ ਦਾ ਉਹੀ ਪਿਸਟਲ ਆ ਜਿਹੜਾ ਉੱਥੇ ਵਰਤਿਆ ਗਿਆ। ਇੱਕ ਵਾਰ ਇਹਨੂੰ ਐਫਐਸਐਲ ਨੂੰ ਭੇਜਾਂਗੇ ਔਰ ਉਹ ਐਫਐਸਐਲ ਸਾਨੂੰ ਇਹ ਦੱਸ ਦੂਗੀ ਵੀ ਵੈਦਰ ਜਿਹੜੀਆਂ ਉਹਨਾਂ ਦੀ ਬਾਡੀਜ਼ 'ਚ ਪੈਲਟਸ ਨਿਕਲੀਆਂ ਸੀ ਉਹ ਸੇਮ ਨੇ ਇਸ ਪਿਸਟਲ ਵਾਲੀਆਂ, ਤਾਂ ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਇਹ ਵੀ ਦੱਸ
ਸਰ, ਹੋਰ ਕਿੰਨਾ ਸਮਾਂ ਲੱਗ ਸਕਦਾ ਇਸ ਕੇਸ ਨੂੰ ਪੂਰਾ ਕਲੀਅਰ ਹੋਣ ਦੇ ਉੱਤੇ, ਕਿਉਂਕਿ ਹਾਲੇ ਤੱਕ ਕਾਫੀ ਸਮਾਂ ਹੋ ਗਿਆ ਤਾਂ?
ਦੇਖੋ, ਇਹੋ ਜਿਹੀਆਂ ਇਨਵੈਸਟੀਗੇਸ਼ਨਸ ਆ, ਹੋ ਸਕਦਾ ਅਗਲੇ 24 ਘੰਟਿਆਂ 'ਚ ਸਾਰਾ ਕੁਝ ਸਾਨੂੰ ਕਾਮਯਾਬੀ ਮਿਲ ਜੇ, ਹੋ ਸਕਦਾ ਇਹਨੂੰ ਥੋੜਾ ਟਾਈਮ ਹੋਰ 5, 7, 10 ਦਿਨ ਹੋਰ ਲੱਗ ਜਾਣ। ਮੀਨ ਸਾਡੇ ਵੱਲੋਂ ਤਾਂ ਇਹ ਆ ਵੀ ਜਿੰਨੀ ਛੇਤੀ ਇਹਨੂੰ ਅਸੀਂ ਕਨਕਲੂਡ ਕਰ ਲਈਏ, ਉਨਾ ਹੀ ਵਧੀਆ। So we are on it ਔਰ ਮੈਂ ਇਹ ਤੁਹਾਨੂੰ ਪੱਕਾ ਵਿਸ਼ਵਾਸ ਦਿਵਾਉਣਾ, ਸਾਡੀਆਂ ਸਟੇਟ ਦੀਆਂ ਏਜੰਸੀਜ਼, ਮਾਣਯੋਗ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਸੀਐਮ ਸਾਹਿਬ ਭਗਵੰਤ ਮਾਨ ਜੀ, ਉਹ ਇਹਨੂੰ ਬੜਾ ਕਲੋਜ਼ਲੀ ਇਸ ਜਿਹੜਾ ਸਾਰਾ ਆਪਰੇਸ਼ਨ ਆ, ਉਹਨਾਂ ਨੇ ਆਪ ਇਹਨੂੰ ਵਾਚ ਕੀਤਾ, ਗਾਈਡ ਵੀ ਕੀਤਾ ਐਂਡ ਫਰਦਰ ਵੀ ਜਿਹੜਾ ਇਹਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਉਹ ਬਹੁਤ ਜਲਦੀ ਜਿਹੜੇ ਰਿਜ਼ਲਟਸ ਵਾਲੇ ਤਰੀਕੇ ਆਉਣ, ਬੜੇ ਜਲਦੀ ਰਿਜ਼ਲਟਸ ਆਉਣ, ਉਸ ਤਰੀਕੇ ਨਾਲ ਅੱਗੇ ਲੈ ਕੇ ਜਾਵਾਂਗੇ।
ਸਰ, ਇੱਕ ਆਰਐਸਐਸ ਨੇਤਾ ਔਰ ਸੈਕਿੰਡ ਤੁਸੀਂ ਕਿਹਾ ਵਿਦੇਸ਼ੀ ਤਾਕਤਾਂ ਦਾ ਹੱਥ, ਉਹ ਕਿਤੇ ਨਾ ਕਿਤੇ ਇੱਕ ਪੋਸਟ ਜਿਹੜੀ ਵਾਇਰਲ ਹੋਈ ਸੀ, ਜਿਨ੍ਹਾਂ ਨੇ ਜਥੇਬੰਦੀ ਨੇ ਕਿਹਾ ਸੀ ਵੀ ਅਸੀਂ ਮਾਰਿਆ ਵਾ, ਉਹ ਕਿਤੇ ਨਾ ਕਿਤੇ ਸਰ ਮੈਚ ਕਰਦੀ ਵੀ ਹੈ ਤੁਹਾਡੀ ਇਨਵੈਸਟੀਗੇਸ਼ਨ ਕਿੱਥੋਂ ਤੱਕ ਆਇਆ?
ਦੇਖੋ, ਇਹੋ ਜਿਹੀਆਂ ਨਾ ਜੇ ਕਈ ਜਥੇਬੰਦੀਆਂ ਆ ਜਾਂਦੀਆਂ ਨੇ ਜਿਹੜੀਆਂ ਕੋਈ ਇਧਰੋਂ ਪਾਤੀ, ਕਿਸੇ ਨੇ ਉਧਰੋਂ ਪਾਤੀ। ਸੋ ਅਜੇ ਮੈਂ ਕਿਸੇ ਜਥੇਬੰਦੀ ਦਾ ਨਾਂ ਨਹੀਂ ਤੁਹਾਨੂੰ ਡਿਸਕਲੋਜ਼ ਕਰਨਾ, ਕਿਉਂਕਿ ਕੱਲ ਨੂੰ ਜਦੋਂ ਕਲੀਅਰ ਹੋਇਆ, ਹੋ ਸਕਦਾ ਉਹ ਜਿਹੜਾ ਹੈਗਾ ਵਾ ਮੈਂ ਅੱਜ ਜੋ ਕਹਿ ਰਿਹਾ ਉਹ ਮਤਲਬ ਓਨਾ ਪੁਖਤਾ ਨਾ ਹੋਵੇ, ਕਿਉਂਕਿ ਅਸੀਂ ਬੜੇ ਐਂਗਲਸ ਦੇ ਉੱਤੇ ਕੰਮ ਕਰ ਰਹੇ ਹਾਂ। ਸੋ ਜਿਹੜੀਆਂ ਜ਼ਿੰਮੇਵਾਰੀਆਂ ਲੈ ਲੈਂਦੀਆਂ ਵਾ, ਉਹ ਕਈ ਐਵੇਂ ਮਤਲਬ ਜਿਵੇਂ ਆਪਣੇ ਆਪ ਨੂੰ ਉਹ ਵਿਖਾਉਣ ਲਈ, ਆਪਣੇ ਆਪ ਦੀ ਪਬਲਿਸਿਟੀ ਗੇਨ ਕਰਨ ਲਈ ਜਾਂ ਆਪਣੇ ਆਪ ਦਾ ਵਜੂਦ ਵਿਖਾਉਣ ਵਾਸਤੇ ਇਹੋ ਜਿਹੀਆਂ ਜ਼ਿੰਮੇਵਾਰੀਆਂ ਲੈ ਲੈਂਦੀਆਂ ਨੇ। ਅਸਲ ਤਾਕਤ ਇਹਦੇ ਅੱਗੇ ਕਿਹੜੀ ਹੈਗੀ ਆ, ਉਹ ਅਸੀਂ ਤੁਹਾਨੂੰ ਇਨਵੈਸਟੀਗੇਸ਼ਨ ਜਦੋਂ ਅਸੀਂ ਇਹਨੂੰ ਕਨਕਲੂਡ ਕਰਾਂਗੇ, ਫਰਦਰ ਜਿਹੜੀਆਂ ਅਰੈਸਟ ਹੋਣਗੀਆਂ, ਉਦੋਂ ਤੁਹਾਨੂੰ ਬਿਲਕੁਲ ਕਲੀਅਰ ਕਰ ਦਾਂਗੇ ਵੀ ਆਹ ਸਾਰਾ ਮੋਟਿਵ ਸੀ ਤੇ ਇਦਾਂ ਸਾਰਾ ਹੋਇਆ।
ਸਰ, ਆਹ ਜਿਹੜਾ ਬਾਦਲ ਹੈਗਾ, ਇਹਦੇ ਤੇ ਪਹਿਲਾਂ ਵੀ ਕੋਈ ਦਰਜ ਹੈਗਾ ਕੇਸ ਇਸ ਤਰੀਕੇ ਦਾ ਕਿ ਨਹੀਂ ਹੈ?
ਪਹਿਲਾਂ ਸਾਡੇ ਕੋਲ ਇਸ ਵੇਲੇ ਕੋਈ ਨਹੀਂ ਹੈਗਾ ਜੀ। ਬਾਕੀ ਅਸੀਂ ਸਾਰੇ ਆਲ ਐਸਐਚਓਸ, ਆਲ ਡਿਸਟ੍ਰਿਕਟਸ, ਬਾਕੀ ਸਾਰੇ ਜਿਹੜੇ ਬਾਹਰਲੇ ਜ਼ਿਲ੍ਹੇ, ਉਹਨਾਂ ਤੋਂ ਇਨਫੋਰਮੇਸ਼ਨਸ ਗੈਦਰ ਕਰ ਰਹੇ ਹਾਂ ਕਿ ਜੇ ਕਿਸੇ ਕੋਲ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਸੀ ਜੀ?
ਇਹ ਇੱਥੋਂ ਪੱਟੀਆਂ ਬਸਤੀ ਤੁਹਾਡਾ ਫਿਰੋਜ਼ਪੁਰ ਸ਼ਹਿਰ ਦਾ।
ਪੱਟੀਆਂ। ਸਰ, ਇਹ ਜਿਹੜੇ